ਲਓ ਜੀ ਦੋਸਤੋ, ਅੱਜ ਮਿਲਾਉਣੇ ਆ ਤੁਹਾਨੂੰ ਉਸ ਵੀਰ ਨੂੰ ਜਿਹੜਾ ਕਿ ਤਸਵੀਰਾਂ ਬਣਾਉਂਦਾ ਹੈ। ਤਸਵੀਰਾਂ ਐਸੀਆਂ ਬਣਾਉਂਦਾ ਹੈ ਜਿਵੇਂ ਕਿ ਪੁਰਾਣੇ ਸਮੇਂ ਦੇ ਵਿੱਚ ਇੱਕ ਗੀਤ ਆਇਆ ਸੀ, ਟੈਲੀਵਿਜ਼ਨ ਲੈ ਦੇਵੇ ਤਸਵੀਰਾਂ ਬੋਲਦੀਆਂ। ਤਾਂ ਇਸ ਵੀਰ ਦੀਆਂ ਬਣਾਈਆਂ ਹੋਈਆਂ ਤਸਵੀਰਾਂ ਬੋਲਦੀਆਂ ਨੇ ਤੇ ਮਿਲਦੇ ਆ ਉਸ ਵੀਰ ਨੂੰ ਵੀ ਕੀ ਕੀ ਇਹ ਤਸਵੀਰਾਂ ਜਾਂ ਕੀ ਕੀ ਬਣਾਉਂਦੇ ਨੇ ਹੋਰ ਵੀ। ਤਾਂ ਜਾਣਦੇ ਹਾਂ ਉਸ ਵੀਰ ਤੋਂ ਵੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਬਿਲਕੁਲ ਜੀ, ਬਹੁਤ ਵਧੀਆ।
ਬਾਈ ਜੀ, ਤੁਹਾਡੇ ਬਾਰੇ ਸਾਨੂੰ ਅਹ, ਪਤਾ ਲੱਗਿਆ ਸੀ ਵੀ ਤੁਸੀਂ ਬੜੀਆਂ ਅੱਛੀਆਂ ਤਸਵੀਰਾਂ ਬਣਾਉਂਦੇ ਹੋ, ਹਨਾ?
ਜੀ।
ਤੇ ਅਹ, ਇਹਦੀ ਤੁਸੀਂ ਇੱਕ ਤਾਂ ਇਹ ਵੀ ਦੱਸੋ, ਇੱਕ ਤਾਂ ਸਿੱਖਿਆ ਕਿੱਥੋਂ ਲੈਤੀ?
ਇਹ ਸਕੂਲ ਟਾਈਮ ਤੋਂ ਹੀ ਸ਼ੌਂਕ ਸੀਗਾ ਜੀ, ਉਦੋਂ ਸਿੱਖਦੇ ਰਹੇ, ਸਿੱਖਦੇ ਸਿੱਖਦੇ ਫਿਰ ਇਸ ਨੂੰ ਕੰਮ ਬਣਾ ਲਿਆ ਜੀ।
ਤੁਹਾਡੇ ਕੰਮ ਨੂੰ ਇੱਕ ਕਿਹਾ ਜਾਂਦਾ, ਜਿਵੇਂ ਤੁਸੀਂ ਮਤਲਬ ਤੁਹਾਡਾ ਤਾਂ ਇੱਕ ਇਹਦਾ ਵੱਖਰਾ ਨਾਮ ਹੈ, ਹਨਾ? ਤਾਂ ਜ਼ਿਆਦਾ ਤਾਂ ਪੇਂਟਰ ਕਿਹਾ ਜਾਂਦਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਤੁਹਾਡਾ ਇਹਦਾ ਕੀ ਹੁੰਦਾ?
ਸਾਡਾ ਇਹ ਆਰਟ ਕਹਿੰਦੇ ਜੀ, ਆਰਟਿਸਟ।
ਆਰਟਿਸਟ ਕਹਿੰਦੇ ਆ।
ਆਰਟਿਸਟ ਦੇ ਵਿੱਚ ਆ ਜਾਂਦੇ ਜੀ।
ਅੱਛਾ, ਆਰਟਿਸਟ ਆਉਂਦੇ। ਤੇ ਕਿਸ ਤਰ੍ਹਾਂ ਦੀਆਂ ਤਸਵੀਰਾਂ ਤੁਸੀਂ ਬਣਾਉਂਦੇ ਹੋ, ਕੀ ਕੀ ਬਣਾਉਂਦੇ ਹੋ?
ਹਾਂਜੀ। ਅਸੀਂ ਹਰ ਸਾਰੇ ਤਰ੍ਹਾਂ ਦੀਆਂ ਜੀ, ਵਾਟਰ ਕਲਰ ਪੇਂਟਿੰਗ ਕਰਦੇ ਹਾਂ, ਵਾਲ ਪੇਂਟਿੰਗ ਕਰਦੇ ਹਾਂ ਅਤੇ ਕੈਨਵਸ ਪੇਂਟਿੰਗ ਕਰਦੇ ਹਾਂ, ਜਾਣੀ ਕਿ ਆਲਮੋਸਟ ਸਾਰੀਆਂ ਤਰ੍ਹਾਂ ਦੀਆਂ ਪੇਂਟਿੰਗਾਂ ਬਣਾਉਂਦੇ ਹਾਂ ਅਸੀਂ।
ਹੂੰ। ਜਿਵੇਂ ਬਾਹਰ ਅ, ਖੇਤੀ ਕਰਦਿਆਂ ਦੀ ਤਸਵੀਰ ਬਣੀ ਹੋਈ ਹੈ ਤੇ ਨਾਲ ਉਹ ਬੱਚੇ ਅ, ਖੇਡ ਰਹੇ ਨੇ ਤੇ ਨਾਲ ਹੀ ਪੜ੍ਹ ਰਹੇ ਨੇ, ਹਨਾ?
ਹਾਂਜੀ ਹਾਂਜੀ। ਹਾਂਜੀ, ਉਹ ਆਪਣਾ ਪੁਰਾਣਾ ਸੱਭਿਆਚਾਰ, ਪੁਰਾਣਾ ਵਿਰਸਾ ਉਹ ਬਣਾਇਆ ਹੋਇਆ।
ਤੇ ਇੱਕ ਲੜਕੀਆਂ ਉਹ ਅ, ਕਢਾਈ ਕ- ਕੱਢ ਰਹੀਆਂ ਤੇ ਨਾਲ ਪੜ੍ਹਾਈ ਕਰ ਰਹੀਆਂ ਜਾਂ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਤੁਸੀਂ ਇੱਕ ਤਸਵੀਰ ਹੋਰ ਬਣਾਈ ਹੋਈ ਹੈ ਨਾਲ ਵਾਲੀ।
ਇੱਕ ਬਾਬਾ ਫਰੀਦ ਜੀ ਦੀ ਬਣਾਈ ਹੋਈ ਹੈ।
ਅੱਛਾ, ਬਾਬਾ ਫਰੀਦ ਜੀ ਦੀ ਤਸਵੀਰ ਬਣਾਈ ਹੋਈ ਹੈ।
ਬਾਬਾ ਫਰੀਦ ਜੀ ਬਣਾਈ ਹੋਈ।
ਤੇ ਜਿਹੜੀ ਕਿ ਜਿਵੇਂ ਆਪਣੇ ਆ ਪਿਛਲੇ ਪਾਸੇ ਅ, ਮੋਰ ਦੀ ਤਸਵੀਰ ਹੈ, ਹਨਾ?
ਹਾਂਜੀ ਹਾਂਜੀ।
ਤੇ ਇਹਦੇ ਤੇ ਵੀ ਇੱਕ ਪਹਿਲਾਂ ਉਹ ਹੁੰਦਾ ਸੀ ਗੀਤ, ਹਨਾ?
ਇਹ ਆਪਣਾ ਰਾਸ਼ਟਰ ਪੰਛੀ ਹੈ ਜੀ।
ਅ, ਰਾਸ਼ਟਰੀ
ਰਾਸ਼ਟਰੀ ਪੰਛੀ ਹੈ, ਇਸ ਕਰਕੇ ਵੀ ਇਹਨੂੰ ਬਣਾਇਆ ਜਾਂਦਾ ਜ਼ਿਆਦਾ।
ਅੱਛਾ, ਇਹਨੂੰ ਇਸ ਕਰਕੇ ਜ਼ਿਆਦਾ ਬਣਾਇਆ ਜਾਂਦਾ ਹੈ।
ਹਾਂਜੀ ਹਾਂਜੀ, ਇਸ ਕਰਕੇ ਬਣਾਇਆ ਜਾਂਦਾ।
ਜਿਵੇਂ ਉਹ ਇੱਕ ਗੀਤ ਵੀ ਸੀਗਾ ਅ, ਮੋਰ ਪਹਿਲ ਪਾਮ ਦਾ ਕੋਲ ਜਦੋਂ ਮੋਰ ਨਹੀਂ ਖੜੀ, ਇਦਾਂ ਦਾ, ਹਨਾ?
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹਦੇ ਤੇ ਗੀਤ ਵੀ ਬਣੇ ਹੋਏ ਨੇ ਨਾ। ਤਾਂ ਜਾਣੀ ਤੁਸੀਂ ਇਦਾਂ ਦੀਆਂ ਤਸਵੀਰਾਂ ਦੇ ਅ, ਮੈਂ ਤਾਂ ਕਹੂੰਗਾ ਮਾਸਟਰ ਹੋ।
ਹਾਂਜੀ। ਬਿਲਕੁਲ ਜੀ।
ਤਾਂ ਤੁਹਾਡਾ ਅ, ਜਿਹੜਾ ਇਹ ਪ੍ਰੋਫੈਸ਼ਨਲ ਇੱਕ ਇਹੀ ਕੰਮ ਹੈ ਜਾਂ ਹੋਰ ਵੀ ਤੁਸੀਂ ਨਾਲ ਨਾਲ ਕੁਛ?
ਨਹੀਂ, ਅਸੀਂ ਇਹੀ ਕੰਮ ਕਰਦੇ ਹਾਂ ਜੀ, ਪੇਂਟਿੰਗ ਦਾ ਕੰਮ ਹੀ ਆ ਸਾਡਾ ਜੀ।
ਪੇਂਟਿੰਗ ਦਾ ਕੰਮ ਹੈ।
ਹਾਂਜੀ।
ਤੇ ਜਿਹੜੀ ਆ ਮਤਲਬ ਕੰਧਾਂ ਤੇ ਲਿਖਾਈ ਕੀਤੀ ਹੈ, ਨਾਲ ਲਿਖਣ ਦਾ ਕੰਮ ਵੀ?
ਲਿਖਣ ਦਾ ਕੰਮ ਵੀ, ਇਹ ਵੀ ਪੇਂਟਿੰਗ ਦੇ ਵਿੱਚ ਹੀ ਆਉਂਦਾ ਜੀ। ਪੇਂਟਿੰਗ ਵੀ, ਲਿਖਾਈ ਵੀ, ਸਾਰਾ ਵਿੱਚ ਹੀ ਆਉਂਦਾ ਟੋਟਲ।
ਅੱਛਾ, ਇਹ ਪੇਂਟਿੰਗ ਦੇ ਪੇਂਟਿੰਗ ਤੇ ਲਿਖਾਈ ਦੇ ਵਿੱਚ ਹੀ ਤੁਹਾਡਾ ਇਹ ਆਉਂਦਾ ਸਾਰਾ ਕੁਛ ਇਹ।
ਹਾਂਜੀ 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 ਹਾਂਜੀ।
ਤੇ ਜਦੋਂ ਤੁਸੀਂ ਮਤਲਬ ਪੇਂਟਿੰਗ ਕਰਦੇ ਹੋ ਤਾਂ ਇਹਨੂੰ ਤੁਹਾਨੂੰ ਕੀ ਕੀ ਇਹਦੀਆਂ ਸਾਵਧਾਨੀਆਂ, ਕੀ ਤੁਹਾਡੇ ਕੋਲ ਇਹਦਾ ਅ, ਅਗਲਾ ਮੈਪ ਵਗੈਰਾ ਜਾਂ ਚੈਪਟਰ ਕੀ ਦਿੰਦਾ ਤੁਹਾਨੂੰ ਅਗਲਾ ਉਹ?
ਉਹ ਤਾਂ ਦੱਸਿਆ ਜਾਂਦਾ ਵੀ ਕਿਸ ਤਰ੍ਹਾਂ ਦੀ ਪੇਂਟਿੰਗ ਕਰਨੀ ਹੈ, ਜਾਂ ਅਸੀਂ ਆਪਣੇ ਹਿਸਾਬ ਨਾਲ ਬਣਾਉਂਦੇ ਹਾਂ ਵੀ ਕੋਈ ਸੱਭਿਆਚਾਰਕ ਬਣਾਉਣੀ ਹੈ ਜਾਂ ਜੋ ਵੀ ਹੈ, ਉਸ ਹਿਸਾਬ ਦੀਆਂ ਪੇਂਟਿੰਗਾਂ ਬਣਾਉਂਦੇ।
ਜਿਵੇਂ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਬੜੀਆਂ ਤਸਵੀਰਾਂ ਇਹ ਬਣਦੀਆਂ ਹਨ, ਤੇ ਅ, ਸ਼ਹੀਦ ਆਜ਼ਮ ਭਗਤ ਸਿੰਘ ਦੀ।
ਹਾਂਜੀ ਹਾਂਜੀ ਹਾਂਜੀ। ਭਗਤ ਸਿੰਘ ਦੀ ਹੈ ਜੀ।
ਮੈਂ ਉਹ ਤਸਵੀਰਾਂ ਵੀ ਤੁਸੀਂ ਬਣਾ ਲੈਂਦੇ ਹੋ?
ਹਾਂਜੀ, ਉਹ ਬਣਾ ਦਿੰਦੇ।
ਅ, ਇੱਕ ਮੈਂ ਦੇਖੀ ਪਿੱਛੇ ਸਾਡੇ ਉਹ ਬੱਸ ਸਟੈਂਡ ਹੈ, ਹਨਾ?
ਹਾਂਜੀ, ਬੈਂਕ ਵਾਲਾ ਬੱਸ ਅੱਡਾ, ਉਹਦੇ ਵਿੱਚ ਬਣੀਆਂ ਹੋਈਆਂ।
ਉੱਥੇ ਇਹ ਵੀ ਬਣਾਇਆ, ਤੁਸੀਂ ਵੀ ਬਣਾਈਆਂ ਉਹ?
ਹਾਂਜੀ, ਉਹ ਵੀ ਮੈਂ ਬਣਾਈ।
ਨਹੀਂ, ਜਿਹੜਾ ਮਤਲਬ ਜਿਵੇਂ ਆ ਲਿਖਾਈ ਹੈ, ਹਨਾ?
ਹਾਂਜੀ।
ਤੇ ਇਹ ਲਿਖਾਈ ਫਿਰ ਤੁਸੀਂ ਅ, ਤੁਹਾਨੂੰ ਪੰਚ- ਪੰਚਾਇਤ ਵੱਲੋਂ ਕਰਵਾਇਆ ਜਾਂਦਾ ਕੰਮ ਜਾਂ ਇਹ?
ਨਹੀਂ, ਪੰਚਾਇਤ ਵੱਲੋਂ ਨਹੀਂ ਕਰਾਇਆ ਜਾਂਦਾ, ਦੱਸਿਆ ਜਾਂਦਾ ਵੀ ਇਸ ਤਰ੍ਹਾਂ ਦਾ ਬਣਾਉਣਾ ਹੈਗਾ, ਵੀ ਜਿਵੇਂ ਮਾਟੋ ਲਿਖੇ ਹੋਏ ਨੇ, ਇਹ ਬਸ ਆਮ ਲੋਕਾਂ ਨੂੰ ਕੁਛ ਜਾਣਕਾਰੀ ਦੇਣ ਵਾਸਤੇ ਲਿਖੇ ਜਾਂਦੇ ਆ, ਵੀ ਜਿਹਦੇ ਨਾਲ ਪੜ੍ਹ ਕੇ ਕਿਸੇ ਨੂੰ ਕੋਈ ਜਾਣਕਾਰੀ ਮਿਲੇ ਥੋੜ੍ਹੀ ਬਹੁਤ।
ਹੂੰ ਠੀਕ ਹੈ। ਕੰਮ ਜਾਣੀ ਤੁਹਾਨੂੰ ਪੰਚਾਇਤਾਂ ਨੇ ਦਿੱਤਾ ਹੁੰਦਾ ਜੀ ਇਹ? ਫਿਰ ਕੰਮ ਪੰਚਾਇਤ ਕਰਵਾਉਂਦੀ ਹੈ ਤੇ ਤੁਸੀਂ ਮਤਲਬ ਆਪਦੇ ਮੁਤਾਬਕ ਜਿਹੜਾ ਬਣਾਉਣਾ ਤੁਸੀਂ ਆਪਣੇ ਹਿਸਾਬ ਨਾਲ ਹੁੰਦਾ।
ਹਾਂ, ਇਹ ਪੰਚਾਇਤ ਦਾ ਕੰਮ ਹੁੰਦਾ। ਹਾਂਜੀ, ਬਣਾਉਣਾ ਅਸੀਂ ਆਪਣੇ ਹਿਸਾਬ ਨਾਲ।
ਤੇ ਜੇਕਰ ਕਿਸੇ ਵੀਰ ਨੇ ਤੁਹਾਡੇ ਤੋਂ ਅ, ਇਹ ਪੇਂਟਿੰਗਾਂ ਬਣਾਉਣੀਆਂ ਹੋਣ, ਆਪਦੇ ਪਰਸਨਲੀ ਘਰੇ ਬਣਾਉਣੀਆਂ ਹੋਣ ਜਾਂ ਕਿਤੇ ਆਸ-ਪਾਸ ਹੋਰ ਵੀ ਪਿੰਡਾਂ ਨੇ ਸਕੂਲਾਂ ਦੇ ਵਿੱਚ ਜਾਂ ਕੋਈ ਧਰਮਸ਼ਾਲਾ ਦੇ ਵਿੱਚ ਤਾਂ ਬਣਾਉਣੀਆਂ ਹੋਣ, ਤਾਂ ਤੁਹਾਨੂੰ ਉਹ ਕਿੱਥੇ ਤੇ ਅ, ਕਦੋਂ ਮਿਲ ਸਕਦੇ ਆ?
ਹਾਂਜੀ। ਹੂੰ ਹੂੰ ਹਾਂਜੀ,
ਤਾਂ ਤੁਹਾਡਾ ਕੰਟੈਕਟ ਨੰਬਰ?
ਉਹ ਸਾਡੇ ਨੰਬਰ 'ਤੇ ਕੰਟੈਕਟ ਕਰ ਸਕਦੇ ਆ ਜੀ, ਅਠਾਨਵੇਂ ਜ਼ੀਰੋ ਤੇਤੀ ਸੰਤਾਲੀ ਛੇ ਸੌ ਸਤਾਨਵੇਂ,
ਅਠਾਨਵੇਂ ਜ਼ੀਰੋ
ਅਠਾਨਵੇਂ ਜ਼ੀਰੋ ਤੇਤੀ ਸੰਤਾਲੀ ਛੇ ਸੌ ਸਤਾਨਵੇਂ ਸਤਾਨਵੇਂ।
ਸੰਤਾਲੀ ਛੇ ਸੌ ਸਤਾਨਵੇਂ ਨੰਬਰ। ਬਾਈ ਜੀ ਦਾ ਨੰਬਰ ਦੱਸ ਦਿੱਤਾ ਗਿਆ। ਬਾਈ ਜੀ ਦਾ ਨਾਮ ਬਸੰਤ ਸਿੰਘ, ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ ਇਹਨਾਂ ਦਾ।
ਬਸੰਤ ਸਿੰਘ ਮੇਰਾ ਨਾਮ ਹੈ ਜੀ, ਪਿੰਡ ਗੋਬਿੰਦਪੁਰਾ ਜੀ।
ਬੱਸ ਸਟੈਂਡ ਜਿਹੜਾ ਸਾਡਾ ਗੋਬਿੰਦਪੁਰੇ ਦਾ ਪੁਰਾਣਾ ਬੱਸ ਸਟੈਂਡ ਵੱਜਦਾ ਹੈ, ਉੱਥੇ ਇਹਨਾਂ ਦਾ ਘਰ ਹੈ। ਤਾਂ ਤੁਸੀਂ ਇਹਨਾਂ ਦੇ ਮੋਬਾਈਲ ਤੇ ਸੰਪਰਕ ਕਰ ਸਕਦੇ ਹੋ। ਤਾਂ ਤੁਸੀਂ ਇਹਨਾਂ ਨਾਲ ਜਦੋਂ ਵੀ ਚਾਹੋ ਤਾਂ ਤਾਲਮੇਲ ਕਰਕੇ ਇਸ ਤਰ੍ਹਾਂ ਦੀਆਂ ਤਸਵੀਰਾਂ ਬਣਾਉਣ ਦੇ ਲਈ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਸਾਡੇ ਇਸ ਚੈਨਲ ਦੇ ਜ਼ਰੀਏ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀਆਂ ਜਿਹੜੀਆਂ ਵੀਡੀਓ ਆ ਰਹੀਆਂ ਨੇ ਤਾਂ ਕਿੱਦਾਂ ਲੱਗ ਰਹੀਆਂ ਨੇ, ਤਾਂ ਬਾਈ ਜੀ ਦਾ ਕੰਮ ਕਿੱਦਾਂ ਲੱਗਿਆ, ਤਾਂ ਸਾਨੂੰ ਤੁਸੀਂ ਜ਼ਰੂਰ ਦੱਸਿਓ ਤੇ ਫੀਡਬੈਕ ਜ਼ਰੂਰ ਦਿਓ ਜੀ। ਧੰਨਵਾਦ।